ਅਸੀਂ ਇਸ ਵਿਸ਼ੇ ਤੇ ਆਏ ਆ, ਜਿਹੜਾ ਪਿੱਛੇ ਵਰਲਡ ਕੱਪ ਦੋ ਹਜ਼ਾਰ ਵੀਹ ਇੰਡੀਆ ਨੇ ਜਿੱਤਿਆ ਹੈ। ਉਹਦੇ ਵਿੱਚ ਸੁਰੇਸ਼ ਰੈਣਾ, ਸਾਬਕਾ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ ਤੇ ਹਰਭਜਨ ਭੱਜੀ ਪਾਰਟੀ ਪਾਰਲੀਮੈਂਟ ਮੈਂਬਰ, ਉਹਨਾਂ ਨੇ ਜੋ ਵਿਕਲਾਂਗਾਂ ਦਾ ਨਕਲ ਲਾਈ ਹੈ, ਭੱਦਾ ਮਜ਼ਾਕ ਕੀਤਾ ਹੈ, ਜੋ ਉਹਨਾਂ ਨੂੰ ਚਾਹੀਦਾ ਨਹੀਂ ਸੀ। ਸਿੱਖਾਂ ਦੇ ਪੁੱਤ ਹੈ, ਜਿਹੜਾ ਵਿਕਲਾਂਗ ਹੋਣਾ ਹੈ, ਇਹ ਕੁਦਰਤ ਵੱਲੋਂ ਹੈ, ਪ੍ਰਮਾਤਮਾ ਵੱਲੋਂ ਹੈ। ਉਹ ਤਾਂ ਅੱਗੇ ਦੁਖੀ ਹੈ। ਜਿਹੜੇ ਵਿਕਲਾਂਗ ਲੋਕ ਹੈ, ਇਹਨਾਂ ਨੂੰ ਦੁਖੀ ਕਰਨ ਦੀ ਖਾਤਰ ਉਹਨਾਂ ਨੇ ਜਿਹੜਾ ਮਜ਼ਾਕ ਉਡਾਇਆ ਹੈ, ਅਸੀਂ ਉਹਨਾਂ ਤੇ ਜਿੰਨੀ ਵੀ ਕਾਰਵਾਈ ਹੋ ਸਕੇ ਉਹਦੇ ਹੱਕ ਦੇ ਵਿੱਚ ਰੋਸ ਮਾਰਚ ਔਰ ਮੈਮੋਰੰਡਮ ਡੀਸੀ ਨੂੰ ਦੇਣ ਵਾਸਤੇ ਬਠਿੰਡੇ ਜ਼ਿਲ੍ਹੇ ਦੇ, ਪੰਜਾਬ ਤੋਂ ਦੂਰੋਂ ਨੇੜੋਂ ਸਾਰੇ ਜ਼ਿਲ੍ਹੇ, ਮਾਨਸਾ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ, ਸਾਰੇ ਇੱਥੇ ਪਹੁੰਚੇ ਆ। ਬਣਦੀ ਕਾਰਵਾਈ ਇਹਨਾਂ ਤੇ ਕੀਤਾ ਜਾਵੇ ਤੇ ਤਾਂ ਕਿ ਕੱਲ੍ਹ ਨੂੰ ਕੋਈ ਹੋਰ, ਜਿਵੇਂ ਇਹਨਾਂ ਨੇ ਸਾਡਾ ਮਜ਼ਾਕ ਉਡਾਇਆ ਹੈ, ਸਾਡੇ ਬੱਚੇ ਵੀ ਸਾਡਾ ਮਜ਼ਾਕ ਉਡਾਉਣਗੇ। ਕੋਈ ਹੋਰ ਕਿਸੇ ਅਫਸਰ ਦੇ, ਕਿਸੇ ਹੋਰ ਬੰਦੇ ਦੀ ਜ਼ਰੂਰਤ ਨਾ ਪਵੇ ਜੋ ਕਿਸੇ ਦੁਖੀ ਬੰਦੇ ਦਾ ਮਜ਼ਾਕ ਉਡਾਵੇ। ਕਤਲ ਕਰਕੇ ਜਾਂ ਕਿਸੇ ਦੇ ਲੱਪੜ ਮਾਰ ਕੇ ਮਾਫੀ ਮੰਗ ਲਈ ਗੱਲ ਨਹੀਂ ਹੈ, ਗਲਤ ਗੱਲ ਹੈ। ਇਹ ਤਾਂ ਗੱਲ ਹਮੇਸ਼ਾ ਦੁਖਦੀ ਰਹਿੰਦੀ ਹੈ, ਦੁਖੂਗੀ ਵੀ। ਇਹਨਾਂ ਨੇ ਜੋ ਘਟੀਆ ਕੰਮ ਕੀਤਾ, ਇਹਨਾਂ ਵਾਸਤੇ ਠੀਕ ਨਹੀਂ ਸੀਗਾ। ਜੇ ਮਾਫੀ ਮੰਗੀ ਹੈ ਤਾਂ ਇੱਕ ਨੇ ਮੰਗੀ ਹੈ, ਭਜਨ ਸਿੰਘ ਨੇ ਮੰਗੀ ਹੈ, ਪਰ ਉਹ ਮਾਫੀ ਦੇ ਯੋਗ ਨਹੀਂ। ਪਿੱਛੇ ਜੇ ਕਿਸੇ ਜ਼ਿਮੀਂਦਾਰ ਨੇ ਖੇਤ 'ਚ ਵੜੀ ਹੋਈ ਮੈਂਸ ਨੂੰ ਅਹ, ਘੜੀਸ ਕੇ ਮਾਰਤਾ ਤੇ ਉਹ ਜਾ ਕੇ ਜਿਹਨੇ ਮਾਰਿਆ ਸੀ, ਉਹ ਜਾ ਕੇ ਕਹਿੰਦਾ ਜੀ ਮੈਂ ਸਮਝੌਤਾ ਕਰਨਾ ਚਾਹੁੰਦਾ, ਮੇਰਾ ਤੇ ਮੈਂਸ ਦਾ ਸਮਝੌਤਾ ਹੋ ਜੇ। ਤੇ ਜੱਜ ਕਹਿਣ ਲੱਗਿਆ ਵੀ ਬੰਦੇ ਦਾ ਬੰਦੇ ਨਾਲ ਸਮਝੌਤਾ ਹੋ ਜਾ ਹੋ ਸਕਦਾ ਹੈ, ਜੇ ਉਹ ਨਿਮਰਤਾ ਨਾਲ ਮਾਫੀ ਮੰਗੇ, ਪਰ ਪਸ਼ੂ ਨਾਲ ਬੰਦੇ ਦਾ ਸਮਝੌਤਾ ਨਹੀਂ। ਇਸ ਕਰਕੇ ਗੁਰਬਾਣੀ ਵੀ ਕਹਿੰਦੀ ਹੈ ਮਹਾਰਾਜ ਕਿ ਪਸ਼ੂ ਮਿਲੇ ਚੰਗਿਆਈਆਂ ਖੜਖਾਵੇ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਬਾਕੀ ਸਾਨੂੰ ਗੁਰਬਾਣੀ ਕਹਿੰਦੀ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਾਡੀ ਇੱਜ਼ਤ ਨੂੰ ਹੱਥ ਪਾਇਆ, ਸਾਡੀ ਪੱਤ ਨੂੰ ਪਾਇਆ। ਜਿਹੜਾ ਸਾਬਕ ਤਿੰਨੇ ਖਿਡਾਰੀਆਂ ਨੂੰ ਮਾਫ ਨਹੀਂ ਕਰਨਾ ਚਾਹੀਦਾ। ਅਸੀਂ ਬਿਲਕੁਲ ਮਾਫ ਨਹੀਂ ਕਰਾਂਗੇ, ਬਣਦੀ ਕਾਰਵਾਈ।
ਜਿਹੜਾ ਅੱਜ ਦਾ ਇੱਥੇ ਸਾਡੇ ਇਕੱਠੇ ਹੋਣ ਦਾ ਮਕਸਦ ਹੈ ਵੀਰ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਔਰ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਦੇ ਸਾਰੇ ਆਗੂ ਸਾਹਿਬਾਨ ਔਰ ਉਹਨਾਂ ਦੇ ਮੈਂਬਰ ਸਾਰੇ ਇੱਥੇ ਇਕੱਠੇ ਹੋਏ ਆ, ਸਾਰੇ ਦਿਵਿਆਂਗ ਭੈਣ ਭਰਾ ਇਕੱਠੇ ਹੋਏ ਆ। ਇੱਥੇ ਆਉਣ ਦਾ ਮਕਸਦ ਇਹੀ ਹੈ ਵੀਰ, ਜਿਹੜੇ ਸਾਡੇ ਪਿਛਲੇ ਦਿਨਾਂ ਦੇ ਵਿੱਚ ਹਰਭਜ ਜਿਹੜੇ ਸਾਬਕਾ ਕ੍ਰਿਕਟ ਖਿਡਾਰੀ ਨੇ ਹਰਭਜਨ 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 ਸਿੰਘ ਭੱਜੀ, ਸੁਰੇਸ਼ ਰੈਨਾ ਔਰ ਯੁਵਰਾਜ ਸਿੰਘ ਔਰ ਉਹਨਾਂ ਦੇ ਇੱਕ ਸਾਥੀ ਖਿਡਾਰੀ, ਜੋ ਸਾਬਕਾ ਖਿਡਾਰੀ ਨੇ, ਕ੍ਰਿਕਟ ਖਿਡਾਰੀ ਹੈ, ਉਹਨਾਂ ਦਾ ਇੱਕ ਕੰਪੀਟੀਸ਼ਨ ਹੋਇਆ, ਦਾ ਲੈਜੈਂਡ ਟਰਾਫੀ ਉਹਨਾਂ ਨੇ ਜਿੱਤੀ। ਸਾਰੇ ਸਾਬਕਾ ਕ- ਕ੍ਰਿਕਟ ਖਿਡਾਰੀਆਂ ਦਾ ਉਹ ਕੰਪੀਟੀਸ਼ਨ ਸੀਗਾ। ਪਾਕਿਸਤਾਨ ਤੋਂ ਜਿੱਤਣ ਤੋਂ ਬਾਅਦ ਇਹਨਾਂ ਵੱਲੋਂ ਇੱਕ ਸੈਲੀਬ੍ਰੇਟ ਕੀਤਾ ਗਿਆ, ਇੱਕ ਵੀਡੀਓ ਵਾਇਰਲ ਕੀਤੀ ਗਈ, ਜਿਸ ਵੀਡੀਓ ਵਾਇਰਲ ਦੇ ਵਿੱਚ ਜਿਹੜਾ ਹੈਗਾ ਇੰਸਟਾਗ੍ਰਾਮ ਤੇ ਇਹਨਾਂ ਨੇ ਵਾਇਰਲ ਕੀਤੀ, ਉਹਦੇ ਵਿੱਚ ਜਿਹੜਾ ਇਹਨਾਂ ਕੰਨਿਓ ਜਸ਼ਨ ਮਨਾ ਕੇ ਦਿਵਿਆਂਗਾਂ ਦੀ ਨਕਲ ਉਤਾਰ ਕੇ, ਜਿਵੇਂ ਉਹ ਚੱਲਣ ਫਿਰਨ ਦੀ ਉਸ ਮ- ਅਹ ਸਥਿਤੀ ਦੇ ਵਿੱਚ ਹੈ, ਉਹ ਲੰਗੜਾ ਕੇ ਤੁਰਦੇ ਆ ਵਿਚਾਰੇ, ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦਾ ਸਰੀਰ ਉਸ ਹਿਸਾਬ ਦਾ ਹੈ। ਉਸ ਹਿਸਾਬ ਨਾਲ ਉਹਨਾਂ ਨੇ ਉਹਨਾਂ ਦੇ ਚੱਲਣ ਫਿਰਨ ਦੀ ਸਥਿਤੀ ਦਾ ਮਜ਼ਾਕ ਉਡਾ ਕੇ ਉਹ ਵੀਡੀਓ ਵਾਇਰਲ ਕੀਤੀ ਹੈ। ਉਵੇਂ ਉਹ ਲੰਗੜਾ ਕੇ ਚੱਲ ਕੇ ਉਹਨਾਂ ਕੰਨੀਓ ਜਸ਼ਨ ਮਨਾਇਆ ਗਿਆ, ਹੱਸ ਕੇ ਉਹਨਾਂ ਕੰਨੀਓ ਮਜ਼ਾਕ ਉਡਾਇਆ ਗਿਆ ਔਰ ਉਹ ਵੀਡੀਓ ਬੱਚੇ ਬੱਚੇ ਕੋਲੇ ਪਹੁੰਚ ਚੁੱਕੀ ਹੈ, ਹਰ ਨਾਗਰਿਕ ਕੋਲੇ ਪਹੁੰਚ ਚੁੱਕੀ ਹੈ, ਸੇਵ ਹੋ ਚੁੱਕੀ ਹੈ। ਇੰਸਟਾਗ੍ਰਾਮ ਤੋਂ ਭਾਵੇਂ ਇਹਨਾਂ ਨੇ ਜਿਹੜੀ ਹੈਗੀ ਆ ਉਹ ਵੀਡੀਓ ਚੱਕਤੀ ਹੈ, ਪਰ ਉਹ ਹਾਲੇ ਵੀ ਉਹ ਸਾਰੇ ਕਿਤੇ ਘੁੰਮ ਰਹੀ ਹੈ। ਉਸ ਵੀਡੀਓ ਦੇ ਵਿੱਚ ਜਿਹੜਾ ਦਿਵਿਆਂਗਾਂ ਦਾ ਮਜ਼ਾਕ ਉਡਾਇਆ ਭੱਦਾ ਇਹਨਾਂ ਨੇ, ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਇਹ ਦਿਵਿਆਂਗ ਵਰਗ ਨੂੰ ਬੜੀ ਧਾਹ ਲੱਗੀ ਹੈ। ਔਰ ਦੋ ਹਜ਼ਾਰ ਸੋਲਾਂ ਆਧਾਰ ਤੇ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਦਿਵਿਆਂਗਾਂ ਦਾ ਐਕਟ ਬਣਿਆ ਹੈ, ਉਹਦੇ ਆਧਾਰ ਤੇ ਜਿਹੜੇ ਹੈਗੇ ਅਸੀਂ ਦਿਵਿਆਂਗ ਭੈਣ ਭਰਾ ਉਹ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ ਔਰ ਬਣਦਾ ਜੁਰਮਾਨਾ ਜਿਹੜਾ ਐਕਟ ਦੇ ਅਨੁਸਾਰ ਹੈ ਉਹ ਕੀਤਾ ਜਾਵੇ ਔਰ ਇਹ ਜੁਰਮਾਨਾ ਜਿਹੜਾ ਦਿਵਿਆਂਗਾਂ ਦੀ ਭਲਾਈ ਵਾਸਤੇ ਉਹ ਜਿਹੜਾ ਹੈਗਾ ਉਹ ਯੂਜ਼ ਕੀਤਾ ਜਾਵੇ। ਨਹੀਂ, ਉਹ ਮਾਫੀ ਦਾ ਕੋਈ ਵੀ ਸਬੂਤ ਨਹੀਂ ਹੈ। ਮਾਫੀ ਉਹ ਹੁੰਦੀ ਹੈ ਜਿਹੜੀ ਪੂਰੇ ਸੋਸ਼ਲ ਮੀਡੀਆ ਤੇ ਜਾਂ ਨੈਸ਼ਨਲ ਚੈਨਲਾਂ ਤੇ ਜਿਹੜਾ ਹੈਗਾ ਮੂਹਰੇ ਹੋ ਕੇ ਬੋਲ ਕੇ ਉਹ ਆਵਾਜ਼ ਸੁਣਾਈ ਦੇਵੇ ਮਾਫੀ ਦੀ, ਵੀ ਹਾਂ ਅਸੀਂ ਮਾਫੀ ਮੰਗਦੇ ਹਾਂ ਦਿਵਿਆਂਗਾਂ ਨਾਲ, ਅੱਗੇ ਤੋਂ ਇਸ ਤਰ੍ਹਾਂ ਨਹੀਂ ਹੋਵੇਗਾ, ਅੱਗੇ ਤੋਂ ਵੀ ਕੋਈ ਜਿਹੜਾ ਹੈਗਾ ਨਾਗਰਿਕ ਇਸ ਤਰ੍ਹਾਂ ਨਾ ਕਰੇ। ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਵੀ ਸਾਹਮਣਾ ਕਰਨਾ ਚਾਹੀਦਾ ਸੀ ਔਰ ਜੁਰਮਾਨਾ ਵੀ ਭੁਗਤਣਾ ਚਾਹੀਦਾ ਸੀਗਾ। ਫਿਰ ਇਹ ਮੰਨ ਸਕਦੇ ਸੀ ਵੀ ਹਾਂ ਇਹਨਾਂ ਨੂੰ ਬਾਕੀ ਅਫਸੋਸ ਹੈ, ਫਿਰ ਉਹ ਦਿਵਿਆਂਗ ਵਰਗ ਇਹਨਾਂ ਨੂੰ ਮਾਫ ਕਰ ਸਕਦਾ ਸੀਗਾ, ਵਰਨਾ ਇਸ ਚੀਜ਼ ਦਾ ਕੋਈ ਸਬੂਤ ਨਹੀਂ ਹੈ ਕਿ ਇਹਨਾਂ ਕੋਲੋਂ ਮਾਫੀ ਮੰਗੀ ਗਈ ਹੈ। ਸਾਰਿਆਂ ਦੇ ਸਾਹਮਣੇ ਹੋ ਕੇ ਮਾਫੀ ਮੰਗਣ ਔਰ ਜੁਰਮਾਨਾ ਕਬੂਲ ਕਰਨ ਔਰ ਬ- ਕਾਨੂੰਨੀ ਕਾਰਵਾਈ ਦਾ ਵੀ ਸਾਹਮਣਾ ਕਰਨ, ਫਿਰ ਉਹ ਦਿਵਿਆਂਗ ਵਰਗ ਦੀ ਜਿਹੜੀ ਹੈਗੀ ਹੈ ਦਿਲਾਂ ਨੂੰ ਉਹ ਸ਼ਾਂਤੀ ਮਿਲੇਗੀ ਔਰ ਇਸ ਦਾ ਜਿਹੜਾ ਹੈਗਾ ਇਨਸਾਫ ਮਿਲੇਗਾ।